ਅੰਤਰਰਾਸ਼ਟਰੀ ਮਾਂ ਬੋਲੀ ਦਿਵਸ ਦੇ ਮੌਕੇ ਤੇ ਮਾਨਸਾ ਜ਼ਿਲ੍ਹੇ ਦੇ ਪਿੰਡ ਬਹਿਣੀਵਾਲ ਦੇ ਵਿੱਚ ਪਹਿਲਾ ਗੁਰਮੁਖੀ ਸੈਲਫੀ ਪੁਆਇੰਟ ਸਥਾਪਿਤ ਕੀਤਾ ਗਿਆ ਹੈ। ਇਸ ਸੈਲਫੀ ਪੁਆਇੰਟ ਦਾ ਉਦਘਾਟਨ ਅੱਜ ਮਾਨਸਾ ਦੇ ਡਿਪਟੀ ਕਮਿਸ਼ਨਰ ਕੁਲਵੰਤ ਸਿੰਘ ਵੱਲੋਂ ਕੀਤਾ ਗਿਆ, ਕਿਉਂਕਿ ਕੁਲਵੰਤ ਸਿੰਘ ਵੱਲੋਂ ਪੰਜਾਬੀ ਭਾਸ਼ਾ ਦੇ ਵਿੱਚ ਹੀ ਆਈਏਐਸ ਕੀਤੀ ਗਈ ਹੈ। ਇਸ ਮੌਕੇ ਉਹਨਾਂ ਵੱਲੋਂ ਪਿੰਡ ਬਹਿਣੀਵਾਲ ਵਿਖੇ ਪਹੁੰਚ ਕੇ ਮਾਣ ਮਹਿਸੂਸ ਕਰਦੇ ਹੋਏ ਜਿੱਥੇ ਪਿੰਡ ਦੇ ਸਮਾਜ ਸੇਵੀ ਹਰਪ੍ਰੀਤ ਸਿੰਘ ਬਹਿਣੀਵਾਲ ਦਾ ਧੰਨਵਾਦ ਕੀਤਾ, ਉੱਥੇ ਹੀ ਉਹਨਾਂ ਕਿਹਾ ਕਿ ਹਰਪ੍ਰੀਤ ਸਿੰਘ ਬਹਿਣੀਵਾਲ ਵੱਲੋਂ ਪੰਜਾਬੀ ਮਾਂ ਬੋਲੀ ਦੇ ਪ੍ਰਚਾਰ ਪ੍ਰਸਾਰ ਦੇ ਲਈ ਯਤਨ ਕੀਤੇ ਜਾ ਰਹੇ ਨੇ। ਉਹਨਾਂ ਦੱਸਿਆ ਕਿ ਜਿੱਥੇ ਹਰਪ੍ਰੀਤ ਸਿੰਘ ਬਹਿਣੀਵਾਲ ਵੱਲੋਂ ਬਾਲੀਵੁੱਡ ਅਤੇ ਦੂਸਰੇ ਸੂਬਿਆਂ ਦੇ ਵੱਡੇ ਰਾਜਨੇਤਾਵਾਂ ਨੂੰ ਪੰਜਾਬੀ ਦੀ ਗੁਰਮੁਖੀ ਵਿੱਚ ਲਿਖੀ ਫੱਟੀ ਭੇਂਟ ਕੀਤੀ ਗਈ ਹੈ, ਉੱਥੇ ਹੀ ਉਹਨਾਂ ਵੱਲੋਂ ਅੱਜ ਆਪਣੇ ਪਿੰਡ ਦੇ ਵਿੱਚ ਗੁਰਮੁਖੀ ਦੇ ਵਿੱਚ ਪਹਿਲਾ ਸੈਲਫੀ ਪੁਆਇੰਟ ਸਥਾਪਿਤ ਕੀਤਾ ਗਿਆ। ਉੱਥੇ ਹੀ ਉਹਨਾਂ ਅੱਜ ਪੰਜਾਬੀ ਮਾਂ ਬੋਲੀ ਦਿਵਸ ਤੇ ਪੰਜਾਬ ਦੇ ਲੋਕਾਂ ਨੂੰ ਵਧਾਈ ਦਿੰਦੇ ਹੋਏ ਕਿਹਾ ਕਿ ਪੰਜਾਬੀ ਮਾਂ ਬੋਲੀ ਨੂੰ ਪ੍ਰਫੁੱਲਤ ਕਰਨ ਦੇ ਲਈ ਸਾਡਾ ਸਭਨਾਂ ਦਾ ਫਰਜ਼ ਬਣਦਾ ਹੈ ਕਿ ਪੰਜਾਬੀ ਮਾਂ ਬੋਲੀ ਨੂੰ ਹਰ ਘਰ ਤੱਕ ਅਤੇ ਹਰ ਜਗ੍ਹਾ ਸਥਾਪਿਤ ਕੀਤਾ ਜਾਵੇ। ਇਸ ਦੌਰਾਨ ਉਹਨਾਂ ਕਿਹਾ ਕਿ ਸਮਾਜ ਸੇਵੀ ਹਰਪ੍ਰੀਤ ਸਿੰਘ ਬਹਿਣੀਵਾਲ ਵੱਲੋਂ ਇਹ ਵੀ ਐਲਾਨ ਕੀਤਾ ਗਿਆ ਹੈ ਕਿ ਮਾਨਸਾ ਜ਼ਿਲ੍ਹੇ ਦੇ ਪਿੰਡਾਂ ਦੇ ਵਿੱਚ ਜਿਸ ਜਗ੍ਹਾ ਤੇ ਵੀ ਸਭ ਤੋਂ ਵਧੀਆ ਗੁਰਮੁਖੀ ਦੇ ਵਿੱਚ ਸੈਲਫੀ ਪੁਆਇੰਟ ਸਥਾਪਿਤ ਕੀਤਾ ਜਾਵੇਗਾ, ਤਾਂ ਅਗਲੇ ਸਾਲ ਉਹਨਾਂ ਨੂੰ 1 ਲੱਖ ਰੁਪਏ ਦੀ ਰਾਸ਼ੀ ਦੇ ਨਾਲ ਸਨਮਾਨਿਤ ਕੀਤਾ ਜਾਵੇਗਾ। ਸਰ, ਮਾਨਸਾ ਦੇ ਵਿੱਚ ਅੱਜ ਜਿਹੜਾ ਪੰਜਾਬੀ ਮਾਤਰ ਭਾਸ਼ਾ ਦੇ ਦਿਵਸ ਤੇ ਇੱਕ ਪਹਿਲਾ ਸੈਲਫੀ ਪੁਆਇੰਟ ਬਣਾਇਆ ਗਿਆ, ਕੀ ਕਹੋਗੇ ਜੀ? ਤੁਹਾਡੇ ਵੱਲੋਂ ਉਦਘਾਟਨ ਵੀ ਕੀਤਾ ਗਿਆ।
ਹਾਂਜੀ, ਪਹਿਲਾਂ ਤਾਂ ਮੈਂ ਸਾਰਿਆਂ ਨੂੰ ਇਸ ਗੱਲ ਦੀ ਵਧਾਈ ਦਿੰਦਾ ਕਿ ਅੱਜ ਕੌਮਾਂਤਰੀ ਮਾਤ ਭਾਸ਼ਾ ਦਿਵਸ ਹੈ। ਇਹ ਯੂਨੈਸਕੋ ਵੱਲੋਂ ਡੈਜ਼ਿਗਨੇਟਿਡ ਡੇ ਆ, ਪੂਰੀ ਦੁਨੀਆ ਦੇ ਵਿੱਚ ਮਨਾਇਆ ਜਾਂਦਾ। ਇਹਦਾ ਮੰਤਵ ਇਹ ਹੈ ਕਿ ਦੁਨੀਆ 'ਚ ਕਿੰਨੇ ਵੱਖੋ ਵੱਖਰੇ ਸੱਭਿਆਚਾਰ ਨੇ, ਕਿੰਨੀਆਂ ਬੋਲੀਆਂ ਦੀ ਵੰਨਗੀ ਹੈ, ਉਹਦੇ ਪ੍ਰਤੀ ਅਵੇਅਰਨੈਸ ਫੈਲਾਉਣ ਲਈ, ਕਿਉਂਕਿ ਜਿਵੇਂ ਦੁਨੀਆ ਚੱਲਦੀ ਹੈ, ਉਹਦੇ ਵਿੱਚ ਰੋਜ਼ਾਨਾ ਤਕਰੀਬਨ ਕਈ ਬੋਲੀਆਂ ਖਤਮ ਹੋ ਰਹੀਆਂ ਨੇ ਤੇ ਇਹ ਹਰੇਕ ਬੋਲੀ ਨੂੰ ਖਤਰਾ ਬਣਿਆ ਰਹਿੰਦਾ ਹੈ ਕਿ ਕਿਤੇ ਉਹਦੇ ਬੋਲਣ ਵਾਲਿਆਂ ਦੀ ਗਿਣਤੀ ਇੰਨੀ ਨਾ ਘਟ ਜਾਵੇ ਕਿ ਉਹਦੀ ਹੋਂਦ ਹੀ ਖਤਰੇ 'ਚ ਆ ਜਾਵੇ। ਤਾਂ ਇਸੇ ਪ੍ਰਤੀ ਅਵੇਅਰਨੈਸ ਦੇ ਲਈ ਇਹ ਅਸੀਂ ਪੰਜਾਬ ਦੇ ਵਿੱਚ ਮਨਾਉਂਦੇ ਹਾਂ ਪੰਜਾਬੀ ਬੋਲੀ ਪ੍ਰਤੀ। ਇਸ ਤਰ੍ਹਾਂ ਹੋਰ ਵੀ ਸਾਰੀਆਂ ਬੋਲੀਆਂ ਵਾਲੇ ਆਪਣੀ ਆਪਣੀ ਬੋਲੀ ਪ੍ਰਤੀ ਜਾਗਰੂਕਤਾ ਫੈਲਾਉਣ ਲਈ ਮਨਾਉਂਦੇ ਆ। ਉਸੇ ਦੇ ਤਹਿਤ ਬਹਿਣੀਵਾਲ ਇਹ ਜਿਹੜਾ ਪਿੰਡ ਆ, ਬਠਿੰਡੇ ਵਾਲੇ ਪਾਸੇ ਤੋਂ, ਤਲਵੰਡੀ ਸਾਬੋ ਵਾਲੇ ਪਾਸੇ ਤੋਂ ਮਾਨਸਾ ਜ਼ਿਲ੍ਹੇ ਦਾ ਪਹਿਲਾ ਪਿੰਡ ਵੀ ਹੈ। ਇਸੇ ਦੇ ਇੱਕ ਸਮਾਜ ਸੇਵੀ ਨੇ ਹਰਪ੍ਰੀਤ ਸਿੰਘ, ਜਿਹੜੇ ਮੇਰੇ ਨਾਲ ਖੜ੍ਹੇ ਨੇ, ਇਹਨਾਂ ਨੇ ਇੱਕ ਉਦਮ ਕੀਤਾ ਹੈ ਕਿ ਜਗ੍ਹਾ ਜਗ੍ਹਾ ਫੱਟੀਆਂ ਲਾਉਣੀਆਂ ਨੇ। ਤਾਂ ਅੱਜ ਇਹਨਾਂ ਨੇ ਆਹ ਪਹਿਲੀ ਫੱਟੀ ਬਹਿਣੀਵਾਲ ਦੇ ਅੱਡੇ ਤੇ ਲਗਵਾਈ ਹੈ ਤੇ ਇਸੇ ਤਰੀਕੇ ਨਾਲ ਹੋਰ ਜਗ੍ਹਾ ਤੇ ਵੀ ਇਹੋ ਜਿਹੀਆਂ ਫੱਟੀਆਂ ਲੱਗਣਗੀਆਂ ਤਾਂ ਕਿ ਬੱਚਿਆਂ ਨੂੰ ਘੱਟੋ ਘੱਟ ਇਸ ਪ੍ਰਤੀ ਜਾਣਕਾਰੀ ਰਵੇ ਕਿ ਸਾਡੀ ਮਾਂ ਬੋਲੀ ਕਿਹੜੀ ਹੈ, ਅਸੀਂ ਇਸ ਦੇ ਨਾਲ ਕਿਵੇਂ ਜੁੜੇ ਰਹਿਣਾ। ਔਰ ਅੱਜ ਇਹਨਾਂ ਨੇ ਇਹ ਅਨਾਉਂਸ ਵੀ ਕੀਤਾ ਕਿ ਜਿੱਥੇ ਜਿੱਥੇ ਇਹ ਫੱਟੀਆਂ ਲੱਗੀਆਂ ਹੋਣਗੀਆਂ, ਜਿਹੜੀ ਉਹਨਾਂ ਚੋਂ ਬੈਸਟ ਫੱਟੀ ਹੋਏਗੀ, ਵਧੀਆ ਸ਼ਿੰਗਾਰਨਗੇ ਜਿਹੜੇ ਲੋਕ, ਜਿਹੜੇ ਪਿੰਡ ਵਾਲੇ ਇਸ ਫੱਟੀ ਨੂੰ, ਉਹਨਾਂ ਨੂੰ ਅਗਲੇ ਸਾਲ ਇਸੇ ਦਿਨ ਤੇ 21 ਫਰਵਰੀ 26 ਨੂੰ 1 ਲੱਖ ਰੁਪਏ ਦਾ ਇਨਾਮ ਵੀ ਦਿੱਤਾ ਜਾਊਗਾ। ਔਰ ਮੈਂ ਇਹਨਾਂ ਦੇ ਇਸ ਕਾਰਜ ਦੀ ਸ਼ਲਾਘਾ ਕਰਦਾ ਔਰ ਬਹਿਣੀਵਾਲ ਦੇ ਬਸ਼ਿੰਦਿਆਂ ਨੂੰ ਵਧਾਈ ਵੀ ਦਿੰਦਾ। Thank you.
Sir, Harpreet Singh ਵੱਲੋਂ ਬਾਲੀਵੁੱਡ ਤੱਕ ਜਿਹੜੇ ਜਾਂ ਫਿਰ ਜੇ ਕਹਿ ਲਈਏ ਦੂਸਰੇ ਸੂਬਿਆਂ ਦੇ ਨੇਤਾਵਾਂ ਤੱਕ ਵੀ ਜਿਹੜੀ ਇਹ ਪੰਜਾਬੀ ਦੀ ਫੱਟੀ ਪਹੁੰਚਾਈ ਹੈ ਜੀ।
ਹਾਂਜੀ, ਇਹ ਬਹੁਤ ਜ਼ਿਆਦਾ ਉੱਦਮ ਕਰ ਰਹੇ ਨੇ। ਇਸ ਤਰ੍ਹਾਂ ਦੀ ਸੋਚ ਸਾਡੀ ਸਾਰਿਆਂ ਦੀ ਹੋਣੀ ਚਾਹੀਦੀ ਹੈ ਤਾਂ ਕਿ ਵੈਸੇ ਤਾਂ ਸਾਡੀ ਕੌਮਾਂਤਰੀ ਬੋਲੀ ਹੈ ਹੀ ਪੰਜਾਬੀ, ਦੇਖੋ ਦੁਨੀਆ ਦੇ ਕੋਨੇ-ਕੋਨੇ 'ਚ ਪਹੁੰਚੀ ਹੋਈ ਹੈ, ਪਰ ਇਹਦੀ ਹੋਂਦ ਨੂੰ ਜਿੱਥੇ ਕਿਤੇ ਖਤਰਾ ਹੈ ਉਹਦੇ ਬਾਬਤ ਵੀ ਗੱਲ ਹੋਣੀ ਜ਼ਰੂਰੀ ਹੈ। ਉਹ ਸੁਨੇਹਾ ਇਹ ਪਹੁੰਚਾ ਰਹੇ ਨੇ।
ਇਹ ਦੇਖੋ ਜੀ, ਆਪਣਾ ਆਪ ਦਾ ਆਪ ਹੈ, ਇਹ ਸਾਰਾ ਕੁਝ ਹੈ, ਹਨਾ? ਤੇ ਇਹ ਅੱਖਰ ਨੇ ਜਿਹੜੇ ਗੁਰਮੁਖੀ ਦੇ, ਤੇ ਖਾਸ ਕਰ ਅੱਜ ਅੰਤਰਰਾਸ਼ਟਰੀ ਮਾਤ ਭਾਸ਼ਾ ਦਿਵਸ ਤੇ ਅਸੀਂ ਆਪਦੇ ਪਿੰਡ ਦੇ ਅੱਡੇ ਦਾ ਸ਼ਿੰਗਾਰ ਆ ਜਿਹੜਾ ਉਹ ਗੁਰਮੁਖੀ ਫੱਟੀ ਨਾਲ ਕੀਤਾ ਗਾ। ਨਾਲ ਪਿੰਡ ਦੇ ਜਿਹੜਾ ਨਾਮ ਆ ਉਹ ਵੀ ਗੁਰਮੁਖੀ ਅੱਖਰਾਂ ਦੇ ਵਿੱਚ ਲਿਖਿਆ ਗਾ ਪੰਜਾਬੀ ਦੇ ਵਿੱਚ, ਤਾਂ ਕਿ ਇਹ ਨਾ ਇੱਕ ਜੜ ਨੂੰ ਪਾਣੀ ਦੇਣ ਵਾਲੀ ਗੱਲ ਹੁੰਦੀ ਹੈਗੀ ਵੀ ਅਸੀਂ ਆਪਦੇ ਪਿੰਡ ਦਾ ਜਿਹੜਾ ਸ਼ਿੰਗਾਰ ਹੈ, ਜਿੱਥੋਂ ਸਾਡੇ ਪਿੰਡ ਦੀ ਐਂਟਰੀ ਹੁੰਦੀ ਹੈ ਅੱਡੇ ਤੋਂ, ਤੇ ਉੱਥੇ ਅਸੀਂ ਇਹ ਫੱਟੀ ਸੁਸ਼ੋਭਿਤ ਕਰਕੇ ਇੱਕ ਸੈਲਫੀ ਪੁਆਇੰਟ ਜਿਹੜੀ ਅੱਜ ਦੀ ਨਵੀਂ ਜਨਰੇਸ਼ਨ ਨੂੰ, ਜਿਹੜਾ ਆਪਾਂ ਕਹੀਏ ਵੀ ਪੀੜ੍ਹੀ ਨੂੰ ਟੱਚ ਕਰਦਾ ਹਨਾ, ਵੀ ਅਸੀਂ ਇੱਥੇ ਫੋਟੋਆਂ ਖਿੱਚਾਂਗੇ, ਹੋਰ ਖਿੱਚਾਂਗੇ। ਮੈਂ ਸ਼ਹਿਰਾਂ ਦੇ ਨਾਮ ਦੇਖਦਾ ਹੁੰਨਾ, ਕਿਤੇ ਲਿਖਿਆ ਹੁੰਦਾ ਆਈ ਪਾ ਕੇ ਵਿੱਚ ਦਿਲ ਪਾ ਕੇ ਬਠਿੰਡਾ ਲਿਖਤਾ, ਕਿਤੇ ਆਈ ਪਾ ਕੇ ਵਿੱਚ ਦਿਲ ਪਾ ਕੇ ਦਿੱਲੀ ਲਿਖਤਾ। ਤੇ ਸਾਨੂੰ ਐਂ ਸੀ, ਮੇਰੇ ਮਨ ਦੇ ਵਿੱਚ ਬੜੇ ਚਿਰ ਦੀ ਇਹ ਸੀਗੀ ਵੀ ਅਸੀਂ ਜਦੋਂ ਆਪਦੇ ਪਿੰਡ ਦਾ ਇੱਕ ਸ਼ਿੰਗਾਰ ਬਣਾਵਾਂਗੇ ਤਾਂ ਆਪਦੇ ਪੰਜਾਬੀ ਦੇ ਵਿੱਚ ਬਣਾਵਾਂਗੇ। ਉਹ ਕੁਦਰਤੀ ਅੰਤਰਰਾਸ਼ਟਰੀ ਮਾਤ ਭਾਸ਼ਾ ਦਿਵਸ ਤੇ ਬੜਾ ਭਾਗਾਂ ਭਰਿਆ ਦਿਨ ਹੈ। ਤੇ ਸਾਡੇ ਜਿਹੜੇ ਡਿਪਟੀ ਕਮਿਸ਼ਨਰ ਨੇ ਸਰਦਾਰ ਕੁਲਵੰਤ ਸਿੰਘ ਜੀ, ਉਹਨਾਂ ਨੇ ਵੀ IAS ਵੀ ਪੰਜਾਬੀ ਦੇ ਵਿੱਚ ਕੀਤੀ ਹੈਗੀ, ਤੇ ਦੋ ਹੀ ਬੰਦੇ ਨੇ ਜਿਨ੍ਹਾਂ ਨੇ IAS Punjabi ਦੇ ਵਿੱਚ ਕੀਤੀ ਹੈ। ਸੋ ਉਹਨਾਂ ਨੇ ਇਹਦੇ ਨਿਉ ਦਾ ਜਿਹੜਾ ਨਿਉ ਪੱਥਰ ਦਾ ਉਦਘਾਟਨ ਵੀ ਕੀਤਾ। ਅੱਜ ਅਸੀਂ ਨਿਉ ਰੱਖੀ ਹੈ, ਇਹ ਹੋਰ ਸ਼ਿੰਗਾਰ ਕੇ ਸਵਾਰ ਕੇ ਤੁਹਾਨੂੰ 1 ਸਾਲ ਦੇ ਅੰਦਰ ਅੰਦਰ, ਅਗਲੇ 6 ਮਹੀਨਿਆਂ ਦੇ ਅੰਦਰ ਅੰਦਰ ਤੁਹਾਨੂੰ ਬਹੁਤ ਵਧੀਆ ਦੇਖਣ ਨੂੰ ਮਿਲੂ।
ਹੋਰ ਕਿੱਥੇ ਕਿੱਥੇ ਪਹੁੰਚਾਈਆਂ ਜੀ ਆਪਾਂ ਇਹ ਗੁਰਮੁਖੀ ਦੀਆਂ ਫੱਟੀਆਂ ਜੀ?
ਦੇਖੋ ਜੀ, ਗੁਰਮੁਖੀ ਦੀਆਂ ਫੱਟੀਆਂ ਮੈਂ ਜਿਨ੍ਹਾਂ ਨੇ ਵੀ ਪੰਜਾਬੀ ਦੇ ਵਿੱਚ ਵੱਡੇ ਪੂਰਨੇ ਪਾਏ ਹੈ ਪੰਜਾਬੀ ਲੋਕਾਂ ਨੇ, ਤੇ ਕੁਝ ਇਹੋ ਜਿਹੇ ਲੋਕਾਂ ਨੇ ਜਿਨ੍ਹਾਂ ਨੂੰ ਪੰਜਾਬੀ ਫੋਲੋ ਕਰਦੇ ਆ ਆਪਣੇ, ਵੀ ਮੈਨੂੰ ਇਹ ਲੱਗਦਾ ਸੀ ਵੀ ਇਹਨਾਂ ਦੇ ਹੱਥ ਦੇ ਵਿੱਚ ਦੇਖ ਕੇ ਜਿਹੜੇ ਪ੍ਰਭਾਵਿਤ ਹੋਣਗੇ, ਕਿਉਂਕਿ ਉਹਨਾਂ ਦੀ ਫੋਟੋ ਦੇਖ ਕੇ ਹਰੇਕ ਦੇ ਮਨ 'ਚ ਆਏ ਹੁੰਦਾ, ਜਿਹਨੂੰ ਜਿਹੜਾ ਕੋਈ ਆਪਦਾ ਰੋਲ ਮਾਡਲ ਮੰਨਦਾ ਹੁੰਦਾ, ਚਾਹੇ ਕੋਈ ਨੇਤਾ ਨੂੰ ਮੰਨਦਾ, ਚਾਹੇ ਕੋਈ ਫਿਲਮ ਸਟਾਰ ਨੂੰ ਮੰਨਦਾ, ਚਾਹੇ ਕੋਈ ਸਪੋਰਟਸਮੈਨ ਨੂੰ ਮੰਨਦਾ, ਜਿਹਨੂੰ ਵੀ ਮੰਨਦਾ, ਵੀ ਉਹਦੇ ਹੱਥ ਦੇ ਵਿੱਚ ਫੱਟੀ ਦੇਖ ਕੇ ਹਰੇਕ ਦਾ ਜੀ ਕਰੂਗਾ ਵੀ ਬੱਚਿਆਂ ਦਾ ਖਾਸ ਕਰੋ ਵੀ ਸਾਡੇ ਵੀ ਘਰ ਦਾ ਸ਼ਿੰਗਾਰ ਹੋਣੇ ਅੱਖਰ। ਤੇ ਕਿਉਂਕਿ ਜੇ ਹਰੇਕ ਬੱਚਾ ਬੱਚਾ ਇਸ ਨੂੰ ਆਪਦੇ ਘਰ ਦਾ ਸ਼ਿੰਗਾਰ ਬਣਾਊਗਾ, ਫਿਰ ਦੂਜੀਆਂ ਭਾਸ਼ਾਵਾਂ ਦੇ ਨਾਲ, ਕਿਉਂਕਿ ਸਾਰੀ ਚੀਜ਼ ਹੀ ਅੱਜ ਦੀ ਘੜੀ ਸਿੱਖਣੀ ਜ਼ਰੂਰੀ ਹੈ, ਉਹਦੇ ਨਾਲ ਇਹਨੂੰ ਵੀ ਹਮੇਸ਼ਾ ਪਾਣੀ ਦਿੰਦਾ ਰਹੂਗਾ, ਜਿਹੜੀ ਆਪਦੀ ਜੜ ਹੈ ਉਸ ਨੂੰ ਪਾਣੀ ਦੇ ਕੇ ਰੱਖੂਗਾ, ਤੇ ਇਹ ਸਿਲਸਿਲਾ ਫਿਰ ਚੱਲਦਾ ਰਹੂਗਾ। ਇਹ ਘਰਾਂ ਦਾ ਮੈਂ ਕਹਿੰਦਾ ਵੀ ਹਰ ਘਰ ਦਾ ਸ਼ਿੰਗਾਰ ਹੋਣੇ ਚਾਹੀਦੇ ਆ ਪੰਜਾਬ ਦੇ ਵਿੱਚ, ਤੇ ਜਿੱਥੇ ਵੀ ਕਿਤੇ ਦੁਨੀਆ ਦੇ ਵਿੱਚ ਪੰਜਾਬੀ ਵਸਦੇ ਨੇ ਉਹਨਾਂ ਦੇ ਘਰਾਂ ਦਾ ਇਹ ਸ਼ਿੰਗਾਰ ਹੋਣੇ ਚਾਹੀਦੇ ਅੱਖਰ। ਸਾਡੇ ਇੱਥੇ ਨੇੜੇ ਲਿਖਨਸਰ ਸਾਹਿਬ ਹੈ, ਤਖਤ ਸ੍ਰੀ ਦਮਦਮਾ ਸਾਹਿਬ, ਉੱਥੇ ਪੂਰੇ ਸੰਸਾਰ ਦੇ ਵਿੱਚੋਂ ਲੋਕ ਅੱਖਰ ਲਿਖਣ ਆਉਂਦੇ ਹੈਗੇ ਇਹ ਊੜੇ ਆੜੇ ਦੇ। ਤੇ ਅਸੀਂ ਚਾਹੁੰਦੇ ਹਾਂ ਵੀ ਹਰ ਘਰ ਦੇ ਵਿੱਚ ਇਹ ਸ਼ਿੰਗਾਰ ਬਣੇ ਤੇ ਸਾਡੇ ਇਕੱਲੇ ਏਰੀਏ ਦੇ ਵਿੱਚ ਨਹੀਂ। ਬਾਕੀ ਅਸੀਂ ਇੱਕ ਅਪੀਲ ਵੀ ਕੀਤੀ ਹੈ ਸਾਰੇ ਸਾਡੇ ਨੇੜੇ ਤੇੜੇ ਦੇ ਪਿੰਡਾਂ ਨੂੰ, ਲਿਖਨਸਰ ਸਾਹਿਬ ਦੇ ਜਿਹੜੇ 12 ਕੋਹ ਦੇ ਵਿੱਚ ਪੈਂਦੇ ਆ ਪਿੰਡ, ਵੀ ਉਹ ਆਪਦੇ ਅੱਡਿਆਂ ਨੂੰ ਇਹਦਾ ਸ਼ਿੰਗਾਰ ਬਣਾਉਣ। ਜਿਹਦਾ ਅੱਡਾ ਸਭ ਤੋਂ ਵਧੀਆ ਸੈਲਫੀ ਪੁਆਇੰਟ ਜਾਂ ਸ਼ਿੰਗਾਰ ਜਿਹਦਾ ਅੱਡਾ ਸਭ ਤੋਂ ਵਧੀਆ ਬਣਿਆ ਹੋਇਆ, ਅਗਲੀ ਮਾਤ ਭਾਸ਼ਾ ਦਿਵਸ ਤੇ ਉਹਨੂੰ 1 ਲੱਖ ਰੁਪਇਆ ਦੀ ਰਾਸ਼ੀ ਦਿੱਤੀ ਜਾਊਗੀ।